ਹਾਂਜੀ, ਅੱਜ ਜੀ ਬੈਸਟ ਫੋਰਮੈਨ ਦਾ ਜਿਹੜਾ ਅਵਾਰਡ ਆ, ਉਹ ਦੇ ਰਹੇ ਆ ਆਪਣੇ ਜੱਗੀ ਫੋਰਮੈਨ ਨੂੰ। ਬੈਸਟ ਫੋਰਮੈਨ ਸਾਹਿਬ ਦਾ ਅਵਾਰਡ ਇਹ। ਬਾਕੀ ਗੱਲਬਾਤ ਕਰਦੇ ਆ ਬਾਅਦ ਚ, ਦੱਸਦਾ ਫਿਰ ਤੁਹਾਨੂੰ ਕਾਹਤੇ ਦੇ ਰਹੇ ਆ। ਹਾਂਜੀ, ਤੇ ਯਾਰਾਂ ਦਾ ਯਾਰ ਅਵਾਰਡ ਆ ਜਿਹੜਾ, ਇਹ ਦਿੱਤਾ ਜਾ ਰਿਹਾ ਬਚਿੱਤਰ ਸਿੰਘ ਨੂੰ। ਇਹਦੇ ਪਰ ਵੀ ਚਰਚਾ ਕਰਾਂਗੇ ਵੀ ਯਾਰਾਂ ਦਾ ਯਾਰ ਅਵਾਰਡ ਇਹਨੂੰ ਕਿਉਂ ਦਿੱਤਾ ਜਾ ਰਿਹਾ। ਸੋ ਕਰਦੇ ਹਾਂ ਹੁਣ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਜਿਹੜੀ ਇਹ ਟਰੋਫੀਆਂ ਦਿੱਤੀਆਂ ਗਈਆਂ, ਇਹ ਕਾਹਤੇ ਦਿੱਤੀਆਂ? ਚਾਹੇ ਤੇ ਇਹਨੂੰ ਸਮਝ ਲਿਓ ਇੱਕ ਨਵੀਂ ਪਿਰਤ ਪਾਈ ਗਈ ਆ। ਕਈ ਬੰਦਿਆਂ ਨੇ ਕਹਿਣਾ ਇਹ ਸਰਪੰਚ ਪੰਪ ਦੇ ਰਿਹਾ ਇਹਨਾਂ ਨੂੰ। ਸੋ ਮਿੱਤਰੋ, ਭਰਾ ਚਲੇ ਗਿਆ ਤਾ ਇਟਲੀ, ਅੱਗੇ ਤੂੜੀ ਵਾਲਾ ਸੀਜ਼ਨ ਲਾਉਂਦਾ ਹੁੰਦਾ ਤਾ ਉਹ, ਕਿਉਂਕਿ ਆਪਣੇ ਕੋਲ ਮਸ਼ੀਨ ਆ ਤੂੜੀ ਵਾਲੀ। ਸੋ ਇਸ ਵਾਰ ਰਹਿ ਗਿਆ ਤਾ ਭਾਈ ਮੈਂ ਇਕੱਲਾ, ਪਰ ਆਪਣਾ ਸਾਥ ਦਿੱਤਾ ਪੂਰਾ। ਇੱਧਰ ਜੱਗੀ ਬੈਸਟ ਫੋਰਮੈਨ ਆ, ਤਾਂ ਇਹਨੂੰ ਅਵਾਰਡ ਦਿੱਤਾ। ਇਹਨੇ ਕਿਸੇ ਦਿਨ ਵੀ ਮੇਰੀ ਪਿੱਠ ਨਹੀਂ ਦਿਖਾਈ ਹੈ। ਵਿਚਾਰਾ ਰਾਤ ਨੂੰ ਵੀ 1-1 ਵਜੇ ਤੱਕ ਚਲਾਉਂਦਾ ਰਿਹਾ। ਇਹ ਨਹੀਂ ਨੇ ਸੋਚਿਆ ਵੀ ਮੈਂ 11 ਵਜੇ ਖੜਾ ਦੇਵਾਂ ਜਾਂ ਬਹਾਨਾ ਲਾ ਕੇ 10 ਵਜੇ ਖੜਾ ਦਵਾਂ। ਸਵੇਰੇ ਫੇਰ ਇਹ 7 ਵਜੇ ਹਾਜ਼ਰ ਹੁੰਦਾ ਤਾ। ਤੇ ਪਹਿਲਾਂ ਇਹਦੇ ਭਰਾ ਗਿੰਦਾ ਵਕੀਲ ਕਹਿੰਦੇ ਜਿਹਨੂੰ, ਉਹਨੇ ਵੀ ਭਾਈ ਸੀਜ਼ਨ ਲਾਇਆ, ਉਹ ਵੀ ਵਧੀਆ ਸਾਡੇ ਨਾਲ ਕੰਮ ਕਰਦਾ ਰਿਹਾ। ਪਰ ਇਹਨੇ ਐਤਕੀ ਪੂਰਾ, ਕਿਉਂਕਿ ਅੱਗੇ ਭਰਾ ਨਾਲ ਹੁੰਦਾ ਤਾ, ਐਤਕੀ ਉਹ ਤੋਂ ਬਿਨਾਂ ਵੀ ਇਹਨੇ ਪੂਰੀ ਜ਼ਿੰਮੇਵਾਰੀ ਚੱਕ ਕੇ ਰੱਖੀ ਆ। ਸੋ ਇੱਧਰ ਯਾਰਾਂ ਦਾ ਯਾਰ ਅਵਾਰਡ ਕਾਹਤੇ ਦਿੱਤਾ ਹੈ? ਇਸ ਬੰਦੇ ਨੇ, ਇਸ ਸ਼ਖਸ ਨੇ, ਇਸ ਮੇਰੇ ਭਰਾ ਨੇ, ਇਹ ਨੌਕਰੀ ਕਰਦਾ ਤਾ, ਡਿਊਟੀ ਤੇ ਜਾਂਦਾ ਤਾ। ਇਹਨੂੰ ਕਿਹਾ ਵੀ ਦੇਖ ਬਚਿੱਤਰ ਸਿੰਘ, ਐਤਕੀ ਹੋ ਗਿਆ ਥੋੜ੍ਹਾ ਜਿਹਾ ਕੰਮ ਔਖਾ। ਇਹਨੇ ਉਦਣੇ ਆਪਣੀ ਡਿਊਟੀ ਛੱਡਤੀ, ਛੁੱਟੀਆਂ ਲੈ ਲਈਆਂ 25 ਦਿਨ ਦੀਆਂ, ਆਪਣੀ ਨੌਕਰੀ ਛੱਡ ਕੇ ਛੁੱਟੀ ਲੈ ਕੇ ਭਰਾਵਾਂ ਵਾਂਗ ਨਾਲ ਖੜਿਆ ਯਾਰ ਮੇਰਾ। ਤੇ ਇਹਨੇ ਵੀ ਭਾਈ ਪੂਰਾ ਸਾਥ ਦਿੱਤਾ। ਤੇ ਬਾਕੀ ਹੁਣ ਤੁਸੀਂ ਦੱਸ ਦਿਓ ਬਈ ਕਿਹਦੇ ਕਿਹਦੇ ਡਰਾਈਵਰਾਂ ਨੇ ਹੈਰਾਨ ਕਰਿਆ ਤੇ ਕਿਹੜੇ ਕਿਹੜੇ ਡਰਾਈਵਰਾਂ ਨੂੰ ਮਾਲਕਾਂ ਨੇ ਹੈਰਾਨ ਕਰਿਆ, ਕਿਹਦਾ ਕੰਮ ਕਿਹਦੇ ਕਰਕੇ ਖੜ ਗਿਆ, ਕਿਹਦਾ ਕਿਹਦੇ ਕਰਕੇ ਵਧੀਆ ਚੱਲਿਆ। ਸੋ ਇਹਨਾਂ ਦੀ ਹੌਸਲਾ ਅਫਜ਼ਾਈ ਕਰੀ ਆ, ਚਾਹੇ ਸਮਝ ਲਓ ਵੀ ਗਾਹਾਂ ਵਾਸਤੇ ਵੀ ਤਿਆਰ ਕਰਿਆ ਵੀ ਸਰਪੰਚ ਦੇ ਨਾਲੇ ਰਹਿਣ, ਪਰ ਦਿਲੋਂ ਕਹਿਣਾ ਵੀ ਪੂਰਾ ਸਾਥ ਇਹਨਾਂ ਨੇ ਡਟ ਕੇ ਮੇਰਾ ਦਿੱਤਾ ਤੇ ਪੂਰਾ ਮਨ ਖੁਸ਼ ਆ, ਰੂਹ ਖੁਸ਼ ਆ। ਸੋ ਇਸੇ ਤਰ੍ਹਾਂ ਭਾਈ ਜਿਹੜਾ ਵੀ ਤੁਹਾਡਾ ਕੋਈ ਸਾਥ ਦਿੰਦਾ, ਉਹਦਾ ਸਤਿਕਾਰ ਕਰਨਾ ਚਾਹੀਦਾ। ਹਾਂਜੀ ਜੱਗਾ ਸਿੰਘ, ਕੋਈ ਭਾਈ ਮੇਰੇ ਕਨੀ ਤੇ ਤੁਹਾਨੂੰ ਕੋਈ ਤਕਲੀਫ ਹੋਈ ਹੋਵੇ?
ਵੀਰੇ, ਨਹੀਂ, ਕੋਈ ਤਕਲੀਫ ਨਹੀਂ ਹੋਈ।
ਹਾਂ।
ਅਸੀਂ ਤੈਨੂੰ ਨਹੀਂ ਆਉਣ ਦਿੱਤੀ ਤਾਂ ਸਾਨੂੰ ਨਹੀਂ ਆਉਣ ਦਿੱਤੀ।
ਹਾਂਜੀ ਬਚਿੱਤਰ ਸਿੰਘ ਜੀ?
ਨਾ, ਕੋਈ ਤਕਲੀਫ ਨਹੀਂ।
ਹਾਂ।
ਵਧੀਆ।
ਚਲੋ ਠੀਕ ਆ ਭਾਈ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਜਿਹਦਾ ਜਿਹਦਾ ਸੀਜ਼ਨ ਵਧੀਆ ਲੱਗਿਆ ਜਾਂ ਕਿਸੇ ਦਾ ਖਰਾਬ ਹੋ ਗਿਆ ਸੀਜ਼ਨ, ਕਿਹਦੇ ਕਰਕੇ ਹੋਇਆ। ਜੇ ਕਿਸੇ ਡਰਾਈਵਰ ਦਾ ਖਰਾਬ ਹੋਇਆ ਮਾਲਕ ਕਰਕੇ, ਉਹ ਵੀ ਦੱਸ ਦਿਓ। ਜੇ ਕਿਸੇ ਮਾਲਕ ਦਾ ਡਰਾਈਵਰ ਨੇ ਖਰਾਬ ਕਰਤਾ, ਉਹ ਵੀ ਦੱਸ ਦਿਓ। ਸੋ ਭਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਦੋਵਾਂ ਦਾ।